ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਭਰਾ ਠੀਕ ਠਾਕ ਹੈ ਜੀ? ਤੇ ਆਸ ਕਰਦੇ ਆਂ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭਰਾ ਤੰਦਰੁਸਤ ਰਹਿਣ ਤੇ ਧਰ ਧਰ ਭੁੱਲਣ, ਜਿੰਨੇ ਵੀ ਸਾਡੇ ਮੈਂਬਰ ਆ ਪਰਿਵਾਰ ਦੇ, ਇਹ ਦਾਤਾ ਸਭ ਦਾ ਭਲਾ ਕਰੀ। ਤੇ ਅੱਛਾ ਜੀ, ਕੱਲ੍ਹ ਵਾਲੀ ਗੱਲ ਆਪਣੀ ਵਿੱਚ ਸੀ ਜਿਹੜੀ ਉੱਥੋਂ ਤੋਰੀ ਸੀ ਆਪਾਂ, ਕਿਉਂਕਿ ਥੋੜ੍ਹੀ ਜਾ ਕੇ ਹੀ ਹੁੰਦੀ ਹੈ, ਜਦੋਂ ਖੁੱਲ੍ਹ ਜੇ ਫਿਰ ਖੁੱਲ੍ਹ ਜਾਂਦਾ ਏ।
ਹੂੰ ਹੂੰ
ਮੈਂ ਕਿਹਾ ਪਹਿਲਾਂ ਡਰਦੇ ਸੀ ਡੰਡੇ ਤੋਂ, ਤੇ ਭਾਈ ਮੈਂ ਭੱਜ ਗਿਆ ਸੀ ਉੱਥੋਂ, ਤੁਹਾਨੂੰ ਦੱਸਿਆ ਹੀ ਸੀਗਾ।
ਹਾਂ। ਅੱਛਾ। ਹਾਂ।
ਤੇ ਮੈਨੂੰ ਹੁਣ ਕਿਹੜਾ ਲੈਣ ਆਵੇ, ਡਰੇ ਵੇ ਸਾਰੇ।
ਹਾਂ। ਹਾਂ।
ਮੈਂ ਨਾ ਉਹ ਸਕੂਟਰ ਵਾਲੇ ਨੂੰ ਮੈਂ ਕਿਹਾ, ਜਿਹੜਾ ਮੋਟਰਸਾਈਕਲ ਵਾਲਾ ਮੁੰਡੇ, ਉਹਨੂੰ ਮੈਂ ਕਿਹਾ ਮੈਨੂੰ ਅੱਡੇ ਕੋਲੇ ਲਾ ਦੇ ਤੂੰ।
ਅੱਛਾ।
ਅੱਡੇ 'ਚੋਂ ਬੱਸ ਨਿਕਲੀ ਜਾਂਦੀ ਸੀ, ਬੱਸਾਂ ਵਾਲੇ ਸਾਰੇ ਜਾਣਦੇ ਸੀ ਸਾਨੂੰ, ਬੱਸਾਂ ਸਾਡੇ ਕੋਲ ਠੇਕੇ ਤੇ ਹੁੰਦੀਆਂ ਸੀ।
ਹਾਂ। ਹਾਂ।
ਮੈਂ ਭੱਜੀ ਜਾਂਦੀ ਬੱਸ 'ਚ ਵੜ ਗਿਆ। ਉਹ ਕਹਿੰਦਾ ਬਾਈ ਯਾਰ, ਕਹਿੰਦਾ ਤੇਰਾ ਤਾਂ ਰੌਲਾ ਪਿਆ ਫਿਰਦਾ। ਮੈਂ ਕਿਹਾ ਰੌਲਾ ਕਾਹਦਾ, ਅਸੀਂ ਤਾਂ ਡੁੱਕੇ ਗਏ ਸੀ, ਭੱਜ ਲਏ ਅਸੀਂ ਤਾਂ।
ਅੱਛਾ, ਸਾਰੇ ਪਾਸੇ। ਹਾਂ।
ਤੂੰ ਚੱਲ, ਮੈਂ ਕਿਹਾ ਮੈਨੂੰ ਲੰਡੇ ਕੀ ਤਾਰ ਦੇ।
ਹਾਂ।
ਹੁਣ ਲੰਡੇ ਕੀ ਬ੍ਰੇਕ ਮਾਰੀ, ਮੈਂ ਪਿੰਡ 'ਚ ਵੜ ਗਿਆ।
ਹਾਂ।
ਪਿੰਡ 'ਚ ਵੜ ਕੇ ਮੈਂ ਕਿਹਾ ਚੱਲ ਯਾਰ ਟੋਨੇ ਨੂੰ ਫੋਨ ਲਾਉਂਦੇ ਆ।
ਹੂੰ।
ਮੈਂ ਤਾਂ ਇੱਕ STD ਵਾਲੀ ਤੋਂ ਫੋਨ ਲਾਵਾਂ, ਮੈਂ ਉਹਨੂੰ ਹੌਲੀ ਹੌਲੀ ਕਰੀ ਜਾਵਾਂ। ਮੈਂ ਕਿਹਾ ਮੈਂ ਭੱਜ ਗਿਆ, ਬੰਦਾ ਭੇਜ ਦਿਓ ਕੋਈ ਮੈਨੂੰ ਲੈ ਜਾਊਗਾ ਨਾ।
ਹੂੰ।
ਬੁੜੀ ਕਹਿੰਦੀ ਚੱਲ ਚੱਲ ਬਾਹਰ ਹੋ ਘਰੋਂ ਸਾਡੇ, ਬਾਹਰ ਹੋ, ਕੌਣ ਆ ਤੂੰ, ਕੀ ਕਰਕੇ ਆਇਆ ਤੂੰ?
ਅੱਛਾ।
ਬੇਬੇ ਮੈਂ ਕਿਹਾ ਮੈਂ ਕੁਛ ਨਹੀਂ ਕਰਕੇ ਆਇਆ, ਮੇਰੇ ਮੈਂ ਕਿਹਾ ਮੌਰ ਕਟਾ ਦੇਂਗੀ, ਮੈਨੂੰ ਬੈਠਾ ਰਹਿਣ ਦੇ।
ਬੇਬੇ ਵੀ ਡਰਾ ਦੀ। ਹੂੰ। ਹਾਂ।
ਨਾ ਭਾਈ, ਕਹਿੰਦੀ ਬਾਹਰ ਹੋ ਜਾ।
ਹਾਂ।
ਮੇਰੀ ਅੱਕ ਨਹੀਂ ਸੁਣੀ ਉਹਨੇ।
ਹੂੰ।
ਮੈਂ ਤੁਰਿਆ, ਮੈਂ ਇੱਕ ਵਿਚਾਰਾ ਡੀ ਜੀ ਗੱਡੀ ਖੜੀ ਸੀਗੀ, ਮੈਂ ਵੀ ਸਿੱਖਾਂ ਦਾ ਘਰ ਸੀ, ਉਹ ਮੁੰਡਾ ਸੀਗਾ, ਉਹਨੂੰ ਮੈਂ ਕਿਹਾ ਯਾਰ ਐਂ ਕਰਕੇ, ਕਹਿੰਦਾ ਆ ਜਾ ਬਾਈ।
ਹੂੰ।
ਮੈਂ ਯਾਰ ਫੋਨ ਕਰਨਾ, ਇੱਥੇ ਹੀ ਲਿਆ ਦੇ। ਕਹਿੰਦਾ ਨਹੀਂ ਅੰਦਰ ਆ ਜਾ, ਪਛਾਣ ਲਿਆ ਮੈਂ ਤੈਨੂੰ, ਤਾਰੀ ਨਹੀਂ ਤੂੰ?
ਹੂੰ।
ਮੈਂ ਕਿਹਾ ਹਾਂ ਜਾਣਦਾ।
ਹੂੰ।
ਮੈਂ ਕਹਿੰਦਾ ਹਾਂ। ਮੈਂ ਕਿਹਾ ਐਂ ਕਰਕੇ, ਕਹਿੰਦਾ ਆਹ ਰੌਲਾ ਜਿਹਾ ਪਿਆ ਤੇਰਾ ਅੱਜ ਵਾਹਵਾ ਕਹਿੰਦੇ ਆ ਨਾ।
ਹੂੰ।
ਕਹਿੰਦਾ ਮੈਂ ਅੱਗੇ ਵੇਖੀ ਨਾ ਬਾਈ ਤਾਂ ਇੱਧਰੋਂ ਆਉਂਦਾ।
ਹੂੰ।
ਮੈਂ ਕਿਹਾ ਹੁਣ ਤੂੰ ਨਾ ਦੱਸ ਕੇ ਨਾ ਕਟਾ ਦੀ ਕਿਸੇ ਨੂੰ। ਕਹਿੰਦਾ ਨਹੀਂ।
<laughs>
ਫਿਰ ਮੈਂ ਉਹਨਾਂ ਨੂੰ ਫੋਨ ਲਾਇਆ, ਫਿਰ ਇਹਨੇ ਬੰਦੇ ਭੇਜੇ, ਫਿਰ ਮੈਨੂੰ ਲੈ।
ਹੂੰ।
ਉਦੋਂ ਦਾ ਡਰ ਇੰਨਾ ਸੀ।
ਹੂੰ।
ਇਹਦਾ ਮਤਲਬ ਇਹ ਨਹੀਂ ਹੈਗਾ ਕੋਈ ਬਹਾਦਰੀ ਵਾਲੀ ਗੱਲ ਦੱਸ ਰਹੇ ਆ।
ਹੂੰ।
ਮੈਂ ਜਿਹੜੀ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਦੱਸ ਰਿਹਾ ਵੀ ਜਿਹੜੇ ਚਾਅ ਚਾਅ 'ਚ ਨਾ ਇਹੋ ਜਿਹੇ ਕੰਮਾਂ 'ਚ ਪੈ ਜਾਂਦੇ ਆ, ਇਹ ਪੁੱਤ ਬਹੁਤ ਮਾੜੇ ਰਾਹ ਹੈ, ਇਹਨਾਂ ਤੋਂ ਦੂਰ ਰਹੋ।
ਹੂੰ। ਸਹੀ ਗੱਲ ਹੈ। ਇਹਦਾ
ਇਹਨਾਂ 'ਚ ਰਾਹਾਂ 'ਚ ਵੜਨਾ ਸੌਖਾ ਤੇ ਨਿਕਲਣਾ ਬਹੁਤ ਔਖਾ ਕਿਉਂਕਿ
ਬਹੁਤ ਔਖਾ ਇਹਦਾ ਤੇਰੀ, ਇਹਦਾ ਬਾਬੇ ਦੀ ਸਿਆਣਪ ਹੀ ਮੰਨੋ ਵੀ ਬਾਬਾ ਹਨਾ ਲੋਕ ਪੈਰ ਪਿੱਛੇ ਕਰ।
ਨਾ ਮੈਂ ਤੇ ਟੋਨਾ ਸੀ ਬਾਈ, ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ ਸੀ, ਨਾ ਅਸੀਂ ਕਿਸੇ ਦੁਕਾਨਦਾਰ ਦਾ, ਨਾ ਕਿਤੇ ਸਾਨੂੰ ਕੋਈ ਐਵੇਂ ਸਬਜ਼ੀਆਂ ਵਾਲਾ ਨਹੀਂ।
ਹਾਂ। ਹਾਂ।
ਅੱਜ ਕੱਲ੍ਹ ਇੱਕ ਮੰਡੀਰ ਹੁੰਦੀ ਆ, ਸਬਜ਼ੀ ਵਾਲੇ ਨੂੰ ਪੈਸੇ ਨਹੀਂ ਦੇਣੇ।
ਹੂੰ।
ਸਾਡਾ ਯਾਰ ਹੁੰਦਾ ਸੀ ਇੱਕ, ਦੀਵਾਲੀ ਵੇਲੇ ਗੱਟਾ ਚੱਕੀ ਫਿਰਦੇ ਪਟਾਕਿਆਂ ਵਾਲਾ ਮਗਰ ਪਾ ਆਤਿਸ਼ਬਾਜ਼ੀਆਂ ਪਾ, ਆ ਗੰਢੇ ਪਟਾਕੇ ਪਾ।
ਹੂੰ। ਅੱਛਾ। ਅੱਛਾ।
ਮੈਂ ਕਿਹਾ ਦੇਖ ਕਿੱਡਾ, ਮੈਂ ਕਿਹਾ ਹੋਰ ਵਿੱਢਣ ਵਿੱਢਿਆ।
ਹਾਂ। ਹਾਂ।
ਪਰ ਅਸੀਂ ਇਹੋ ਜਿਹੇ ਨਹੀਂ ਸੀ, ਇਹ ਹਕੀਕਤ ਆ, ਮੈਂ ਤੁਹਾਨੂੰ ਦੱਸਦਾ ਮੈਂ। ਤੇ ਚਲੋ ਮੈਨੂੰ ਇਹਨੇ ਬੰਦੇ ਭੇਜੇ, ਬੰਦੇ ਲੈ ਗਏ, ਕਾਰ ਕਰਾ ਕੇ ਜੀ ਦਿੱਲੀ ਨੂੰ ਨਿਕਲੇ ਅਸੀਂ, ਜਾਂ ਸਾਨੂੰ ਪਤਾ ਜਾਂ ਪਰਮਾਤਮਾ ਨੂੰ, ਉਹ ਦਿਨ ਕਿਹੋ ਜਿਹਾ ਸੀ।
ਹੂੰ।
ਤੇ ਟੋਨੇ ਦੇ ਘਰ ਵਾਲੇ ਨੂੰ ਉਹਦਾ ਜੀਜਾ ਲੈ ਗਿਆ ਹਰਿਆਣੇ ਨੂੰ।
ਹੂੰ। ਹੂੰ।
ਉਹਦਾ ਫੋਨ ਆਇਆ, ਕਹਿੰਦੀ ਕਿਵੇਂ ਆ? ਮੈਂ ਕਿਹਾ ਠੀਕ ਆ ਭੈਣੇ।
ਹੂੰ।
ਕਹਿੰਦੀ ਵੀਰੇ ਲੁਧਿਆਣੇ ਅੱਡੇ 'ਚ ਇੰਨੀ ਪੁਲਿਸ ਆ, ਕਹਿੰਦੀ ਕੱਲੀ ਕੱਲੀ ਬੱਸ ਚੈੱਕ ਹੋਈ ਜਾਂਦੀ ਆ।
ਹੂੰ।
ਹਾਂ, ਔਰ ਕੋਈ ਗੱਲ ਨਾ, ਨਾ ਸਾਡਾ ਕੋਈ ਕਿਸੇ ਗੱਲ ਨਾਲ ਲੈਣਾ, ਨਾ ਕਿਸੇ ਨਾਲ ਦੇਣਾ।
ਨਹੀਂ ਮਤਲਬ ਇੰਨੀ ਪੁਲਿਸ ਕਿਉਂ ਲਾ ਦੀ ਬਾਬਾ ਪਿੱਛੇ?
ਬਾਬਾ ਯਾਰ ਅਸੀਂ ਤੈਨੂੰ ਦੱਸੀ ਜਾਂਦੇ ਹਾਂ ਬਈ SSP ਨਵਾਂ ਆਇਆ ਸੀ।
ਹੂੰ।
ਉਹ ਕਹਿੰਦਾ ਵੀ ਜਿਹਦਾ ਨਾਂ ਜਾਂ ਖਰਾਬ ਆ ਸਾਰੇ ਚੱਕ ਲਓ।
ਠੀਕ ਆ।
ਜਿਹੜੇ ਆਵਾਜੀ ਕਰਦੇ ਆ।
ਹਾਂ।
ਤੇ ਥੋੜੇ ਦਿਨ ਪਹਿਲਾਂ ਕੋਈ ਯੂਨੀਅਨ 'ਚ ਨਾ ਡੋਡੇ ਲਾਹੇ ਕਿਸੇ ਨੇ, ਖਨੀ ਕੀ ਲਾਹੇ।
ਹਾਂ।
ਤੇ ਉਹ ਫਿਰ ਜਿਹੜੇ ਤੈਨੂੰ ਪਤਾ ਜਿਨ੍ਹਾਂ ਦੀ ਸਰਕਾਰ ਹੁੰਦੀ ਆ, ਇਹਨਾਂ ਦਾ ਜ਼ੋਰ ਹੁੰਦਾ।
ਹਾਂ।
ਉਹ ਕਹਿੰਦੇ ਵੀ ਇਹਨਾਂ ਤੇ ਪਾਓ।
ਅੱਛਾ।
ਅਸੀਂ ਹੁਣ ਇੰਨੇ ਡੋਡਿਆਂ ਤੋਂ ਡਰ ਗਏ। ਮੈਂ ਕਿਹਾ ਇੰਨੀ ਭੁੱਕੀ ਚ ਤਾਂ ਕੋਈ ਨਾ ਤਾਂ ਵੈਸੇ ਨਿਕਲੇ ਹੀ ਨਹੀਂ ਜਾਣਾ।
ਹਾਂ।
ਵੀ ਕਰਾਂਗੇ ਕੀ ਆਪਾਂ?
ਹਾਂ।
ਅਸੀਂ ਤਾਂ ਭੱਜੇ ਸੀ।
ਠੀਕ ਆ।
ਉਹ ਭੱਜਣਾ ਗਲਤ ਹੋ ਗਿਆ।
ਹਾਂ।
ਉਹ ਕਹਿੰਦਾ ਇਹ ਚਾਹੀਦਾ ਹੈਗੇ ਆ, ਕਹਿੰਦਾ ਭਲਾ ਮਾਰ ਕੇ ਲਿਆਓ। ਮੈਂ ਕਿਹਾ ਉਦੂੰ ਵੱਡਾ ਪੰਗਾ ਲੈ ਲਿਆ।
ਬੰਦੇ ਹਾਜ਼ਰ ਕਰੋ।
ਅਸੀਂ ਨਿਕਲ ਗਏ ਭਾਈ, ਅਸੀਂ ਦਿੱਲੀ।
ਹਾਂ।
ਦਿੱਲੀ ਆ ਹਰਿਆਣੇ 'ਚ ਨਾ ਬੂਟ ਬਣਦੇ, ਲੈਬਰਟੀ ਬੂਟ ਨਹੀਂ ਬਣਦੇ ਇੱਕ?
ਹਾਂ।
ਉਹਨਾਂ ਦਾ ਹਸਪਤਾਲ ਹੈ ਉੱਥੇ। ਉਹਨਾਂ ਦਾ ਜੀਜਾ ਕਰਦਾ ਹੁੰਦਾ ਸੀ ਡਿਊਟੀ, ਡਾਕਟਰ ਸੀ ਉਹ।
ਹਾਂ।
ਬਹੁਤ ਬੰਦਾ ਦੇਵਤਾ ਸੀ।
ਹਾਂ।
ਉੱਥੇ ਹੀ ਟੋਨੇ ਦਾ ਮਾਮਾ ਰਹਿੰਦਾ ਜੇ ਕਠਾਠ 'ਚ।
ਹਾਂ।
ਟੋਨਾ ਕਹਿੰਦਾ ਮਾਮੇ ਕੋਲੇ ਚੱਲ ਗਏ। ਮੈਂ ਕਿਹਾ ਚੱਲ।
ਹਾਂ।
ਅਸੀਂ ਮਾਮੇ ਕੋਲੇ ਚਲੇ ਗਏ।
ਹਾਂ।
ਮਾਮੇ ਦੇ ਚੋਲਾ ਪਾਇਆ ਵਾ, ਮਾਮਾ ਜਿਵੇਂ ਜਾਦੂਗਰ ਹੁੰਦਾ।
ਹਾਂ।
ਕੱਢ ਸੇਬ, ਕੱਢ ਸੇਬ, ਕੱਢ ਸੇਬ ਮਾਮਾ। ਮੈਂ ਕਿਹਾ ਗੀਜਾ ਕਿ ਝੋਲਾ ਹੈ?
ਹਾਂ।
ਕਿਲੋ ਕੱਢ ਲਿਆ ਇੱਕ ਜੇਬ ਚੋਂ ਹੀ।
ਹਾਂ।
ਫਿਰ ਇੱਧਰਲੀ ਲੱਗ ਗਿਆ ਕੱਢਣ।
ਹਾਂ।
ਉਹਨਾਂ ਮੈਨੂੰ ਕਹਿੰਦਾ ਆਈਂ ਛਕਦੇ ਆ ਬਾਬੇ, ਕਹਿੰਦਾ ਫਿਰ ਆਈਂ ਲਿਆਉਂਦੇ ਆ ਇਹ।
ਹਾਂ।
ਉਹ ਭਰਾਵਾ ਉੱਥੇ ਨਾ ਅੱਡੀ ਲਾਵੇ।
ਹਾਂ।
ਬੰਦਾ ਸਿੱਧਾ ਹੀ ਸੀ ਮਾਮਾ ਵੀ।
ਹਾਂ।
ਤੇ ਉਹ ਗੇੜੇ ਨਾਲ ਹਰੇਕ ਨੂੰ ਕੱਢਦੇ ਐ, ਸਭ ਚੱਕ ਦਿਆਂਗੇ, ਭਾਣਜੇ ਆਏ ਆ।
ਹਾਂ। ਹਾਂ।
ਤੇ ਉਹਨਾਂ ਮੈਨੂੰ ਕਹਿੰਦਾ ਇਹ ਕਟਾਊ। ਮੈਂ ਕਿਹਾ ਇਹਨੂੰ ਬੰਦ ਕਰੋ, ਸੁੱਚ ਲੱਭੋ ਇਹਦੀ।
ਹਾਂ।
ਉਹ ਕਿੱਥੇ ਬੰਦ ਹੋਵੇ?
ਹਾਂ।
ਉਹਨੇ ਤਾਂ ਹੱਥ ਨੇ ਕਿ ਸਰਪੰਚ ਨੂੰ ਫੋਨ ਮਾਰ ਕੇ ਸੱਦ ਲਿਆ।
ਹਾਂ।
ਕਹਿੰਦਾ ਆ ਜਾ ਮੇਰੇ ਭਾਣਜੇ, ਦਿਖਾਵਾਂ ਤੈਨੂੰ ਮੋਗਾ ਬੰਦ ਕਰ ਦਿੰਦੇ ਆ ਬੰਦ 5 ਮਿੰਟਾਂ 'ਚ। ਉਹ ਆ ਕੇ ਆਉਣ ਸਾਰ ਹੀ ਸਾਨੂੰ ਕਹਿੰਦਾ ਜਿਹੜਾ ਤੁਹਾਡੇ ਸੀਆਈਏ 'ਚ ਹੁਣ ਇੰਚਾਰਜ ਆ। ਮੈਂ ਕਿਹਾ, ਕਹਿੰਦਾ ਆਪਣਾ ਭਰਾ ਹੈ।
ਚੱਕ ਪੈ ਗਿਆ ਪੰਗਾ।
ਕਹਿੰਦਾ ਮੈਨੂੰ ਫੋਨ ਡੇਲੀ ਆਉਂਦਾ, ਕਹਿੰਦਾ ਹੁਣ ਵੀ ਆਇਆ ਸੀ ਘੰਟਾ ਕੁ ਪਹਿਲਾਂ।
ਤਾਂ ਗੱਲ ਐ ਹੋਈ, ਪੈ ਗਿਆ ਪੰਗਾ।
ਹੁਣ ਨਿਕਲ ਮੈਂ ਕਿਹਾ ਟਾਈਮ ਨਾਲ।
ਇਹ ਕਟਾਉਣਗੇ ਮਾਰਮ ਕਟਾਊ ਮਾਮਾ।
ਛੱਡ ਕੇ ਕੱਪੜੇ ਫਰਾਰ ਉੱਥੋਂ।
ਅੱਛਾ।
ਫਿਰ ਅਸੀਂ ਇਹ ਹਿਸਾਬ ਲਾ ਲਓ ਵੀ ਇੱਕ ਡੇਢ ਮਹੀਨਾ ਬੱਸਾਂ 'ਚ ਸੌਂਦੇ ਰਹੇ ਆ।
ਹੈਂ।